ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਲਈ ਪਹਿਲਾਂ ਹੀ ਤਰ੍ਹਾਂ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਈ ਹਾਂ। ਇਹ ਵੀਡੀਓ ਹੈਗੀ ਹੈ ਰਘਬੀਰ ਤੇ ਬਲਜੀਤ ਬਾਰੇ, ਕਿ ਪਿਛਲੇ ਦਿਨ ਆਪਾਂ ਇੱਕ ਵੀਡੀਓ ਪਾਈ ਸੀ, ਉਸ ਵਿੱਚ ਉਹਨਾਂ ਦਾ ਜ਼ਿਕਰ ਕੀਤਾ ਸੀ ਕਿ ਉਹਨਾਂ ਨੇ ਰਗ- ਰਘਬੀਰ ਬਲਜੀਤ ਨੇ ਦਾ ਪੰਜਾਬ ਸਾਡਾ ਪੰਜਾਬ ਵਾਲੇ ਵਿੱਕੀ ਤੇ ਕੰਵਲ ਦਾ ਸਾਥ ਕਿਉਂ ਛੱਡਿਆ, ਤੇ ਉਹਨਾਂ ਨੇ ਹੁਣ ਇਲਜ਼ਾਮ ਲਾਏ ਆ ਵਿੱਕੀ ਵਿੱਕੀ ਤੇ ਕੰਵਲ ਦੇ ਉੱਤੇ। ਉਹਨਾਂ ਨੇ ਇਲਜ਼ਾਮ ਲਾਏ ਆ ਕਿ ਉਹਨਾਂ ਨੇ ਸਾਥ ਕਿਉਂ ਛੱਡਿਆ ਸੀ। ਅੱਜ ਆਪਾਂ ਤੁਹਾਡੇ ਨਾਲ ਜ਼ਿਕਰ ਕਰ ਉਹਨਾਂ ਦੀ ਇਹ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਸੀ ਕਿ ਉਸ ਵਿੱਚ ਬਲਜੀਤ ਕਹਿ ਰਹੀ ਹੈ ਕਿ ਅਹ, ਕੰਵਲ ਨੇ ਸਾਡੇ ਵਿੱਚ ਬਹੁਤ ਕਮੀਆਂ ਕੱਢੀਆਂ। ਹਾਲਾਂਕਿ ਜਿਹੜੇ ਸਬਸਕ੍ਰਾਈਬਰ ਵੇਂਹਦੇ ਸੀ, ਜਿਹੜੇ ਲੋਕਾਂ ਨੇ ਵੇਖਿਆ ਸੀ, ਉਹਨਾਂ ਨੇ ਕੋਈ ਕਮੀ ਨਹੀਂ ਕੱਢੀ, ਕੋਈ ਕਮੈਂਟ ਨਹੀਂ ਕੀਤਾ। ਪਤਾ ਨਹੀਂ ਕਿਉਂ ਇਹ ਕਹਿ ਰਹੀ ਆ ਕਿ ਉਹਨਾਂ ਦ- ਵੀ ਤੁਹਾਡੇ ਵਿੱਚ ਕਮੀਆਂ ਹਨ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਸਾਡੀ ਐਕਟਿੰਗ ਨੂੰ ਪਸੰਦ ਕੀਤਾ ਸੀ, ਸਾਡੀ ਆਵਾਜ਼ ਨੂੰ ਪਸੰਦ ਕੀਤਾ ਸੀ, ਪਰ ਇਹਨਾਂ ਨੇ ਖੁਦ ਹੀ ਸਾਨੂੰ ਅਲੱਗ ਕੀਤਾ। ਹਾਂ, ਆਪਾਂ ਤੁਹਾਨੂੰ ਦੱਸ ਦਈਏ, ਇਹ ਬਲਜੀਤ ਨੇ ਇਲਜ਼ਾਮ ਲਾਏ ਸੀ, ਪਰ ਬਾਅਦ ਵਿੱਚ ਇਹਨਾਂ ਦੀ ਸੋਲਡ ਆਊਟ ਹੋ ਗਿਆ ਸੀ। ਉਹਨਾਂ ਨੇ ਜਿਹੜੇ ਇਲਜ਼ਾਮ ਲਾਏ ਸੀ, ਉਹਨਾਂ ਨੇ ਇੱਕ ਵੀਡੀਓ ਪਾ ਕੇ ਮਾਫੀ ਮੰਗ ਲਈ ਸੀਗੀ ਕਿ ਸਾਡੇ ਤੋਂ ਵੀ ਅਮ, ਗਲਤੀ ਦੇ ਨਾਲ ਬੋਲਿਆ ਗਿਆ, ਮਿਸ ਅੰਡਰਸਟੈਂਡਿੰਗ ਹੋ ਗਈ ਸੀ, ਕਿਉਂਕਿ ਵਿੱਚ ਜ- ਵਿਚਾਲੇ ਜਿਹੜੇ ਪਰਸਨ ਹੁੰਦੇ ਆ, ਉਹ ਫਿੱਕ ਪਵਾ ਹੀ ਦਿੰਦੇ ਆ ਕਿ ਇਹ ਇਕੱਠੇ ਕੰਮ ਕਿਉਂ ਕਰ ਰਹੇ ਆ। ਕਿਸੇ ਤੋਂ ਨਹੀਂ ਦੇਖਿਆ ਗਿਆ ਕਿ ਉਹ ਇਕੱਠੇ ਕੰਮ ਕਰ ਰਿਹਾ। ਇਸ ਕਰਕੇ ਕਈ ਉਹਨਾਂ ਨੂੰ ਕਹਿ ਰਹੇ ਸੀ ਰਘਬੀਰ ਬਲਜੀਤ ਬਾਰੇ ਤੇ ਕਈ ਰਘਬੀਰ ਬਲਜੀਤ ਨੂੰ ਕਹਿ ਰਹੇ ਸੀ ਕੰਵਲ ਤੇ ਵਿੱਕੀ ਬਾਰੇ। ਇਸ ਕਰਕੇ ਉਹਨਾਂ ਵਿੱਚ ਮਿਸ ਅੰਡਰਸਟੈਂਡਿੰਗ ਹੋ ਗਈ ਸੀ। ਇਸ ਕਰਕੇ ਹੀ ਬਲਜੀਤ ਨੇ ਇਲਜ਼ਾਮ ਲਾਏ ਸੀ ਕਿ ਸਾਡੀ ਐਕਟਿੰਗ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ, ਕੋਈ ਇੱਦਾਂ ਦਾ ਕਮੈਂਟ ਵੀ ਨਹੀਂ ਆਇਆ ਵੀ ਜਿਹਦੇ ਕਰਕੇ ਵੀ ਅਸੀਂ ਮੰਨ ਲਈਏ ਵੀ ਸਾਡੀ ਐਕਟਿੰਗ ਨੂੰ ਨਹੀਂ ਪਸੰਦ ਕੀਤਾ। ਪਰ ਕੰਵਲ ਤੇ ਵਿੱਕੀ ਨੇ ਹੀ ਸਾਡੇ ਤੇ ਅਹ, ਕਿਹਾ ਕਿ ਤੁਹਾਡੀ ਮਤਲਬ ਕਿ ਵੀ ਤੁਸੀਂ ਵੀ ਆਪਣਾ ਵੀ ਅੱਡ ਹੋ ਜਾਓ, ਵੀ ਸਾਡੇ ਵਿੱਚ ਕੰਵਲ ਤੇ ਵਿੱਕੀ ਨੇ ਹੀ ਕਮੀਆਂ ਕੱਢੀਆਂ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਤੇ ਹੁਣ ਇਹ ਅਹ, ਬਲਜੀਤ ਮਨਪ੍ਰੀਤ ਚੈਨਲ ਤੇ ਵੀ ਕੰਮ ਕਰ ਰਹੇ ਆ, ਬਲਜੀਤ ਰਘਬੀਰ ਵਲੌਗ ਤੇ ਵੀ ਕੰਮ ਕਰ ਰਹੇ ਆ। ਇਹਨਾਂ ਨੇ ਰਿਆਲ ਟੀਵੀ ਨਾਲ ਵੀ ਇਹਨਾਂ ਦਾ ਮਤਲਬ ਕਿ ਸਹੀ ਮੇਲ ਜੋਲ ਚੱਲ ਰਿਹਾ ਵਾ। ਬਸ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਹੀ ਹੋਈ ਸੀ ਇਹਨਾਂ ਦੀ, ਜਿਸ ਕਾਰਨ ਇਹਨਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਾਏ ਸੀ। ਉਮੀਦ ਕਰਦਾ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।